ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਜ਼ਰੂਰ ਲਿਖ ਦੇਣਾ ਜੀ। ਕੁੰਭ ਰਾਸ਼ੀ ਦੇ ਦੋਸਤੋ, ਇਸ ਮਹੀਨੇ ਦੇ ਵਿੱਚ ਪਹਿਲੀ ਵਾਰ ਤੁਹਾਨੂੰ ਇੰਨੀ ਵੱਡੀ ਖੁਸ਼ਖਬਰੀ ਮਿਲਣ ਜਾ ਰਹੀ ਹੈ। ਛੇ ਸੌ ਨੜਿਨਵੇਂ ਸਾਲਾਂ ਦੇ ਬਾਅਦ ਮਹਾਸੰਜੋਗ ਬਣ ਰਿਹਾ ਹੈ। ਹੁਣ ਤੁਹਾਨੂੰ ਚਾਹੇ ਧਨ ਹੋਵੇ, ਔਰਤ ਹੋਵੇ, ਚਾਹੇ ਬੰਗਲਾ ਹੋਵੇ ਜਾਂ ਗੱਡੀ ਹੋਵੇ, ਚਾਹੇ ਖੁਸ਼ਹਾਲ ਪਰਿਵਾਰ ਹੋਵੇ, ਹੁਣ ਸਭ ਕੁਝ ਤੁਹਾਨੂੰ ਮਿਲਣ ਵਾਲਾ ਹੈ। ਦੋਸਤੋ, ਕਿਉਂਕਿ ਕਈ ਸਾਲਾਂ ਦੇ ਬਾਅਦ ਇਸ ਦਿਸ਼ਾ ਦੇ ਵਿੱਚ ਤੁਹਾਡੇ ਲਈ ਸਿਤਾਰੇ ਚਮਕਣ ਜਾ ਰਹੇ ਹਨ। ਮੰਗਲ ਅਤੇ ਬੁੱਧ ਦੀ ਮਧੁਰਤਾ ਤੁਹਾਡੇ ਨਾਲ ਹੈ। ਦੋਸਤੋ, ਸ਼ੁੱਕਰ, ਮੰਗਲ ਅਤੇ ਬੁੱਧ ਦਾ ਮਿਲਾਪ ਹੋ ਰਿਹਾ ਹੈ। ਇਹ ਬਹੁਤ ਵਧੀਆ ਹੈ ਅਤੇ ਚੰਗੇ ਸੰਕੇਤ ਦਿਖਾ ਰਿਹਾ ਹੈ ਕਿ ਅਗਲੇ ਤਿੰਨ ਦਿਨਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਆਉਣ ਵਾਲੀਆਂ ਹਨ। ਦੋਸਤੋ, ਇਸ ਵੀਡੀਓ ਨੂੰ ਹਲਕੇ ਦੇ ਵਿੱਚ ਨਾ ਲੈਣਾ, ਕਿਉਂਕਿ ਇਹ ਸਮਾਂ ਦੁਬਾਰਾ ਨਹੀਂ ਆਵੇਗਾ। ਕਲਯੁੱਗ ਦੇ ਵਿੱਚ ਅਜਿਹੀ ਘਟਨਾ ਪਹਿਲੀ ਵਾਰ ਵਾਪਰਨ ਜਾ ਰਹੀ ਹੈ। ਇੰਨੀ ਵੱਡੀ ਖੁਸ਼ਖਬਰੀ ਦੋਸਤੋ, ਤੁਸੀਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਤੁਹਾਨੂੰ ਇਹ ਮਿਲ ਜਾਵੇਗੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖੋ। ਦੋਸਤੋ, ਜੇਕਰ ਤੁਸੀਂ ਅੱਜ ਦੀ ਵੀਡੀਓ ਦੇ ਵਿੱਚ ਥੋੜ੍ਹੀ ਜਿਹੀ ਜਾਣਕਾਰੀ ਛੱਡੀ ਤਾਂ ਪੂਰੀ ਜਾਣਕਾਰੀ ਤੁਹਾਨੂੰ ਨਹੀਂ ਮਿਲੇਗੀ। ਇਸ ਦੇ ਉਲਟ ਤੁਹਾਨੂੰ ਕੁਝ ਨਹੀਂ ਮਿਲਣ ਵਾਲਾ। ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆ ਸਕਦੀਆਂ ਹਨ, ਕਿਉਂਕਿ ਕਿਉਂਕਿ ਸ਼ਨੀ ਦੀ ਸਾੜ ਸਤੀ ਤੁਹਾਡੇ ਉੱਪਰ ਚੱਲ ਰਹੀ ਹੈ, ਜਿਸ ਕਾਰਨ ਤੁਹਾਨੂੰ ਥੋੜ੍ਹੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ। ਅਤੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਖਾਸ ਉਪਾਅ ਵੀ ਦੱਸਣ ਜਾ ਰਹੀ ਹਾਂ, ਜਿਸ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਤੋਂ ਬਚੋਗੇ। ਦੋਸਤੋ, ਇਹ ਬਹੁਤ ਵਧੀਆ ਹੈ, ਸਹਿਯੋਗ ਦਾ ਲਾਭ ਉਠਾਓ। ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਦੋਸਤੋ, ਇਸ ਸਮੇਂ ਮਾਤਾ ਲਕਸ਼ਮੀ ਜੀ ਤੁਹਾਡੇ ਉੱਤੇ ਬਹੁਤ ਮਿਹਰਬਾਨ ਹੋਣ ਵਾਲੇ ਹਨ। ਪਹਿਲਾਂ ਇਸ ਤਰ੍ਹਾਂ ਹੁੰਦਾ ਸੀ ਕਿ ਮਾਤਾ ਲਕਸ਼ਮੀ ਤੁਹਾਡੇ ਉੱਤੇ ਖੁਸ਼ ਹੁੰਦੀ ਸੀ, ਪਰ ਥੋੜ੍ਹੇ ਦਿਨਾਂ ਦੇ ਲਈ। ਹੁਣ ਮਾਂ ਲਕਸ਼ਮੀ ਕੁਝ ਦਿਨਾਂ ਦੇ ਲਈ ਤੁਹਾਡੇ ਤੇ ਬਹੁਤ ਮਿਹਰਬਾਨ ਹੋਣ ਵਾਲੀ ਹੈ। ਪਹਿਲਾਂ ਲਕਸ਼ਮੀ ਤੁਹਾਡੇ ਕੋਲ ਆ ਜਾਂਦੀ ਹੈ, ਯਾਨੀ ਕਿ ਤੁਹਾਡੇ ਕੋਲ ਕੁਝ ਸਮੇਂ ਲਈ ਬਹੁਤ ਸਾਰਾ ਪੈਸਾ ਹੁੰਦਾ ਹੈ ਅਤੇ ਫਿਰ ਤੁਸੀਂ ਗਰੀਬੀ ਦੇ ਵਿੱਚ ਵਾਪਸ ਆ ਜਾਂਦੇ ਹੋ। ਪੈਸਾ ਨਹੀਂ ਟਿਕਦਾ, ਇਹ ਤੁਹਾਡੇ ਹੱਥੋਂ ਖਿਸਕ ਜਾਂਦਾ ਹੈ। ਦੋਸਤੋ, ਦੂਸਰੀ ਗੱਲ ਇਹ ਹੈ ਕਿ ਤੁਹਾਡਾ ਸ਼ਨੀ ਵੀ ਬਹੁਤ ਕਮਜ਼ੋਰ ਰਹਿੰਦਾ ਹੈ।
ਪਰ ਹੁਣ ਤੁਹਾਡਾ ਸ਼ਨੀ ਬਲਵਾਨ ਹੋ ਜਾਵੇਗਾ ਅਤੇ ਮਾਤਾ ਲਕਸ਼ਮੀ ਤੁਹਾਡੇ ਘਰ ਦੇ ਵਿੱਚ ਸਦਾ ਲਈ ਨਿਵਾਸ ਕਰੇਗੀ। ਦੋਸਤੋ, ਮਾਤਾ ਦੇ ਆਸ਼ੀਰਵਾਦ ਦੇ ਨਾਲ, ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਤੇ ਪੈਸਿਆਂ ਦਾ ਮੀਂਹ ਪੈਣ ਵਾਲਾ ਹੈ। ਇਸ ਲਈ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖੋ। ਦੋਸਤੋ, ਤੁਹਾਨੂੰ ਧੋਖਾ ਦੇਣ ਵਾਲੇ ਤੁਹਾਡੇ ਦੋਸਤ ਹਨ, ਜਿਨ੍ਹਾਂ ਨੇ ਤੁਹਾਨੂੰ ਧੋਖਾ ਦਿੱਤਾ ਹੈ। ਤੁਸੀਂ ਕਿਸੇ ਇਨਸਾਨ ਤੇ ਭਰੋਸਾ ਕਰਦੇ ਹੋ ਅਤੇ ਸੋਚਦੇ ਹੋ ਕਿ ਇਹ ਭਰੋਸੇ ਦੇ ਲਾਇਕ ਹੈ ਅਤੇ ਸਾਰੀ ਉਮਰ ਤੁਹਾਡੇ ਨਾਲ ਰਹੇਗਾ, ਤਾਂ ਉਹ ਵਿਅਕਤੀ ਤੁਹਾਨੂੰ ਉਸੇ ਪਲ ਛੱਡ ਦਿੰਦਾ ਹੈ। ਦੋਸਤੋ, ਸੱਚਾ ਪਿਆਰ ਲੱਭਣਾ ਬਹੁਤ ਮੁਸ਼ਕਲ ਹੈ। ਤੁਸੀਂ ਮਦਦ ਕਰਦੇ ਹੋ ਹਰ ਕਿਸੇ ਦੀ, ਪਰ ਜਦੋਂ ਤੁਹਾਡੀ ਵਾਰੀ ਆਉਂਦੀ ਹੈ ਤਾਂ ਤੁਹਾਡੇ ਨਾਲ ਬਹੁਤ ਥੋੜ੍ਹੇ ਲੋਕ ਹੁੰਦੇ ਹਨ, ਬਾਕੀ ਸਾਰੇ ਛੱਡ ਕੇ ਚਲੇ ਜਾਂਦੇ ਹਨ। ਪਰ ਦੋਸਤੋ, ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਜਿਸ ਨੇ ਤੁਹਾਨੂੰ ਦੁੱਖ ਦਿੱਤਾ ਹੈ, ਜਿਸ ਨੇ ਤੁਹਾਡਾ ਫਾਇਦਾ ਉਠਾਇਆ ਹੈ, ਉਹ ਹੁਣ ਤੁਹਾਡੇ ਕੋਲ ਆਵੇਗਾ ਅਤੇ ਤੁਹਾਡਾ ਦੋਸਤ ਬਣੇਗਾ, ਜੋ ਤੁਹਾਡੀਆਂ ਤਲੀਆਂ ਨੂੰ ਚੁੰਮੇਗਾ, ਕਿਉਂਕਿ ਹੁਣ ਤੁਹਾਡੇ ਅਜਿਹੇ ਚੰਗੇ ਦਿਨ ਆਉਣਗੇ ਕਿ ਹਰ ਕੋਈ ਤੁਹਾਡੀ ਤਾਰੀਫ ਵੀ ਕਰੇਗਾ। ਦੋਸਤੋ, ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਆਪਣੇ ਚੰਗੇ ਸਮੇਂ ਦੇ ਵਿੱਚ ਸਿਰਫ ਉਸ ਵਿਅਕਤੀ ਨੂੰ ਜਗ੍ਹਾ ਦਿਓ ਜੋ ਮਾੜੇ ਸਮੇਂ ਦੇ ਵਿੱਚ ਤੁਹਾਡਾ ਸਾਥ ਦੇਵੇ, ਜੋ ਮਾੜੇ ਸਮੇਂ ਵਿੱਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਹੋਵੇ। ਬਾਕੀ ਲੋਕਾਂ ਤੋਂ ਦੂਰੀ ਬਣਾ ਕੇ ਰੱਖਣਾ। ਅਗਲੇ ਤਿੰਨ ਦਿਨਾਂ ਦੇ ਨਤੀਜੇ ਦੱਸਾਂਗੇ। ਤਾਰਿਆਂ ਨੇ ਬਹੁਤ ਮਜ਼ਬੂਤ ਸੰਕੇਤ ਦਿੱਤੇ ਹਨ। ਵੀਡੀਓ ਦੇ ਵਿੱਚ ਤੁਹਾਨੂੰ ਆਪਣੇ ਕਾਰੋਬਾਰ, ਨੌਕਰੀ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਹੈ। ਸਿਹਤ, ਪਿਆਰ ਦੇ ਰਿਸ਼ਤੇ ਤਾਂ ਸ਼ੁਰੂ ਤੋਂ ਹੀ ਹਨ, ਪਰ ਅੰਤ ਤੱਕ ਬਣੇ ਰਹੋ। ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਸੱਚੇ ਮਨ ਅਤੇ ਸੱਚੀ ਸ਼ਰਧਾ ਦੇ ਨਾਲ ਹਰ ਹਰ ਮਹਾਦੇਵ ਲਿਖੋ। ਤੁਹਾਡੇ ਸਭ ਤੇ ਮਹਾਦੇਵ ਦੀ ਕਿਰਪਾ ਬਣੀ ਰਹੇ। ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਤਿੰਨ ਮਹਾਨ ਗ੍ਰਹਿ ਤੁਹਾਡੇ ਜੀਵਨ ਦੇ ਵਿੱਚ ਵੱਡਾ ਪਰਿਵਰਤਨ ਲਿਆਉਣ ਵਾਲੇ ਹਨ। ਸ਼ਨੀ ਰਾਸ਼ੀ ਦੇ ਵਿੱਚ ਵੱਡਾ ਬਦਲਾਵ ਲਿਆਉਣ ਵਾਲੇ ਹਨ ਅਤੇ ਮੰਗਲ ਅਤੇ ਸ਼ੁੱਕਰ ਤੁਹਾਡੀ ਜ਼ਿੰਦਗੀ ਨੂੰ ਬਦਲਣ ਵਾਲੇ ਹਨ। ਇਹਨਾਂ ਨੂੰ ਹਲਕੇ ਦੇ ਵਿੱਚ ਨਾ ਲਓ। ਗ੍ਰਹਿਾਂ ਅਤੇ ਤਾਰਾ ਮੰਡਲਾਂ ਦੀ ਗਤੀ ਤੇ ਆਧਾਰਿਤ ਹੈ। ਇੱਥੇ ਦੱਸੇ ਗਏ ਉਪਾਅ ਸਿੱਧ ਅਤੇ ਚਮਤਕਾਰੀ ਉਪਾਅ ਹਨ। ਜੋ ਵਿਅਕਤੀ ਇਹ ਉਪਾਅ ਕਰਦਾ ਹੈ, ਉਸ ਦੀਆਂ ਬਹੁਤ ਸਾਰੀਆਂ ਗੁੰਝਲਦਾਰ ਇੱਛਾਵਾਂ ਪੂਰੀਆਂ ਹੁੰਦੀਆਂ ਹਨ, ਕਿਉਂਕਿ ਮੰਗਲ ਗ੍ਰਹਿ ਗੁੱਸੇ ਵਾਲਾ ਹੈ, ਭਾਵ ਤੁਹਾਡੇ ਅੰਦਰ ਗੁੱਸਾ ਜ਼ਿਆਦਾ ਹੋ ਸਕਦਾ ਹੈ। ਕੁੰਭ ਰਾਸ਼ੀ, ਜਦੋਂ ਤੁਸੀਂ ਗੱਲ ਕਰਦੇ ਹੋ ਤਾਂ ਤੁਹਾਨੂੰ ਗੁੱਸਾ ਆਉਂਦਾ ਹੈ। ਤੁਸੀਂ ਕਿਸੇ ਨੂੰ ਗਾਲਾਂ ਕੱਢੋਗੇ, ਇਸ ਕਾਰਨ ਤੁਹਾਡੇ ਵਿੱਚ ਗੜਬੜ ਹੋ ਸਕਦੀ ਹੈ।
ਜ਼ਿੰਦਗੀ ਅਤੇ ਲੋਕਾਂ ਵਿੱਚ ਤੁਹਾਡੀ ਸਦਭਾਵਨਾ ਵੀ ਵਿਗੜ ਸਕਦੀ ਹੈ ਕੁੰਭ ਰਾਸ਼ੀ ਵਾਲਿਓ। ਤੇ ਨਾਲ ਹੀ ਸ਼ਨੀ ਦੇਵ ਵੀ ਰਾਸ਼ੀ ਦੇ ਵਿੱਚ ਵਿਰਾਜਮਾਨ ਹੋਣਗੇ, ਇਮਤਿਹਾਨ ਲੈਣਗੇ। ਜੇ ਤੁਸੀਂ ਇਸ ਦੇ ਵਿੱਚ ਪਾਸ ਹੋ ਗਏ ਤਾਂ ਤੁਹਾਨੂੰ ਦੂਸਰਿਆਂ ਦਾ ਪਿਆਰ ਮਿਲੇਗਾ, ਪਰ ਜੇ ਤੁਸੀਂ ਬੇਈਮਾਨੀ, ਧੋਖੇ ਅਤੇ ਗਲਤ ਰਸਤੇ ਚੁਣੇ ਤਾਂ ਇਸ ਦੇ ਨਾਲ ਤੁਹਾਡੀ ਜ਼ਿੰਦਗੀ ਵੀ ਬਰਬਾਦ ਹੋ ਜਾਵੇਗੀ। ਇਹ ਜ਼ਿੰਦਗੀ ਦੇ ਵਿੱਚ ਤੁਹਾਡੀ ਤਾਕਤ ਦੀ ਪਰਖ ਕਰੇਗਾ, ਤੁਹਾਡੇ ਵਿੱਚ ਕਿੰਨੀ ਹਿੰਮਤ ਹੈ, ਕਿਉਂਕਿ ਕੋਈ ਵੀ ਤਾਕਤ ਦਾ ਮੁਕਾਬਲਾ ਨਹੀਂ ਕਰ ਸਕਦਾ, ਉਸ ਵਿਅਕਤੀ ਦੇ ਕੋਲ ਤਾਕਤ ਹੈ। ਜੇਕਰ ਇੱਥੇ ਇਹਨਾਂ ਤਿੰਨ ਸਥਿਤੀਆਂ ਦੇ ਵਿੱਚ ਆਪਣੇ ਆਪ ਨੂੰ ਕਾਬੂ ਦੇ ਵਿੱਚ ਰੱਖੋਗੇ, ਇਹਨਾਂ ਤਿੰਨ ਗ੍ਰਹਿਾਂ ਦਾ ਸੁਭਾਅ, ਇਹਨਾਂ ਤਿੰਨ ਗ੍ਰਹਿਾਂ ਦਾ ਸ਼ੁਭ ਪ੍ਰਭਾਵ ਤੁਹਾਡੇ ਤੇ ਮਹਿਸੂਸ ਹੋਣਾ ਸ਼ੁਰੂ ਹੋਵੇਗਾ ਅਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਮੀਰ ਬਣ ਜਾਓਗੇ। ਅਗਲੇ ਬਹੱਤਰ ਘੰਟਿਆਂ ਦੇ ਵਿੱਚ ਤੁਹਾਡਾ ਸਮਾਜਿਕ ਦਾਇਰਾ ਵਧਣ ਵਾਲਾ ਹੈ, ਯਾਨੀ ਕਿ ਉਹਨਾਂ ਦੀ ਇੱਜ਼ਤ ਮਾਣ, ਉਹਨਾਂ ਦੀ ਪਛਾਣ ਬਣਨ ਵਾਲੀ ਹੈ। ਅਤੇ ਜਦੋਂ ਕਿਸੇ ਵਿਅਕਤੀ ਦੀ ਦੌਲਤ ਵੱਧਦੀ ਹੈ ਤਾਂ ਉਸਦੇ ਅੰਦਰੋਂ ਇੱਕ ਆਤਮ ਵਿਸ਼ਵਾਸ ਪੈਦਾ ਹੁੰਦਾ ਹੈ ਕਿ ਮੈਂ ਵੀ ਕੁਝ ਕਰ ਰਿਹਾ ਹਾਂ, ਮੇਰੀ ਵੀ ਆਪਣੀ ਪਛਾਣ ਹੈ। ਕਈ ਵਾਰ ਇਹ ਪਛਾਣ ਬਹੁਤ ਵਧੀਆ ਸਾਬਤ ਹੁੰਦੀ ਹੈ, ਪਰ ਕਈ ਵਾਰ ਇਸ ਪਛਾਣ ਦੇ ਨਾਲ ਬਹੁਤਾ ਕੰਮ ਕਰਨ ਦੇ ਯੋਗ ਨਹੀਂ ਹੁੰਦੇ। ਜੋ ਸਾਡੇ ਦਿਲ ਦੇ ਵਿੱਚ ਹੁੰਦਾ ਹੈ, ਅਸੀਂ ਸੋਚਦੇ ਹਾਂ ਕਿ ਲੋਕ ਕੀ ਕਹਿਣਗੇ, ਪਰ ਲੋਕਾਂ ਦੀ ਪਰਵਾਹ ਨਾ ਕਰੋ, ਆਪਣੀ ਮਰਜ਼ੀ ਦਾ ਕੰਮ ਕਰੋ। ਜਿੱਥੇ ਤੁਸੀਂ ਖੁੰਝ ਗਏ, ਲੋਕ ਤੁਹਾਡੇ ਵਿੱਚ ਨੁਕਸ ਕੱਢਣਗੇ, ਉਹ ਬਿਆਨ ਕਰਨਾ ਸ਼ੁਰੂ ਕਰ ਦੇਣਗੇ। ਇਸ ਲਈ ਦੋਸਤੋ, ਲੋਕ ਜੋ ਚਾਹਣ ਉਸ 'ਤੇ ਵਿਸ਼ਵਾਸ ਨਾ ਕਰੋ, ਜੋ ਤੁਹਾਡਾ ਦਿਲ ਚਾਹੇ ਉਹ ਕਰੋ। ਤੁਸੀਂ ਹਮੇਸ਼ਾ ਸੋਚਣਾ ਕਿ ਜੋ ਮੈਂ ਕਰ ਰਿਹਾ ਹਾਂ ਬਿਲਕੁਲ ਸਹੀ ਕਰ ਰਿਹਾ ਹਾਂ, ਉਹ ਮੇਰੇ ਲਈ ਸਹੀ ਹੋਵੇਗਾ ਜੋ ਮੈਂ ਫੈਸਲਾ ਕਰ ਰਿਹਾ ਹਾਂ, ਪਰ ਇਸ ਦਾ ਮੇਰੇ ਭਵਿੱਖ 'ਤੇ ਕੋਈ ਅਸਰ ਨਹੀਂ ਪਵੇਗਾ। ਇਹ ਆਤਮ ਨਿਰੀਖਣ ਅਤੇ ਸੋਚਣ ਲਈ ਬਹੁਤ ਵਧੀਆ ਸਮਾਂ ਹੈ। ਹੋਰ ਤੁਹਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਆਉਣ ਵਾਲਾ ਹੈ। ਇਹ ਤੁਹਾਡੇ ਸਮੇਂ ਦੇ ਵਿੱਚ ਤੁਹਾਡੀ ਮਦਦ ਕਰਨ ਵਾਲਾ ਹੈ ਅਤੇ ਤੁਹਾਡੇ ਸਾਥੀ ਨੂੰ ਵੀ ਕਿਸੇ ਖਾਸ ਕੰਮ ਦੇ ਵਿੱਚ ਸਫਲਤਾ ਮਿਲਣ ਵਾਲੀ ਹੈ ਕੁੰਭ ਰਾਸ਼ੀ ਵਾਲਿਓ, ਜੋ ਕਿ ਇੱਕ ਪਲੱਸ ਪੁਆਇੰਟ ਹੈ ਅਤੇ ਤੁਹਾਨੂੰ ਆਪਣੀਆਂ ਪ੍ਰਾਪਤੀਆਂ ਦਾ ਪ੍ਰਦਰਸ਼ਨ ਕਰਨਾ ਚਾਹੀਦਾ ਹੈ। ਕਈ ਵਾਰ ਅਜਿਹਾ ਹੁੰਦਾ ਹੈ ਕਿ ਕਈ ਲੋਕ ਆਪਣੇ ਪੈਸੇ ਨੂੰ ਦਿਖਾਉਂਦੇ ਹਨ ਕਿ ਉਹਨਾਂ ਕੋਲ ਬਹੁਤ ਸਾਰਾ ਪੈਸਾ ਹੈ, ਜਿਸ ਨੂੰ ਦੇਖ ਕੇ ਲੋਕਾਂ ਕੋਲ ਪੈਸਾ ਨਹੀਂ ਹੈ ਉਹ ਬਹੁਤ ਈਰਖਾ ਕਰਦੇ ਹਨ। ਉਹਨਾਂ ਨੂੰ ਅੰਦਰੋਂ ਇਹ ਅਹਿਸਾਸ ਹੁੰਦਾ ਹੈ ਕਿ ਮੇਰੇ ਕੋਲ ਪੈਸਾ ਕਿਉਂ ਨਹੀਂ, ਉਸ ਕੋਲ ਇੰਨਾ ਕਿਵੇਂ ਹੈ। ਤਾਂ ਕਦੇ ਕਦਾਈ ਤੁਸੀਂ ਉਸ ਵਿਅਕਤੀ ਦੇ ਵਾਂਗ ਮਹਿਸੂਸ ਕਰਦੇ ਹੋ, ਤੁਸੀਂ ਆਪਣਾ ਪੈਸਾ ਗਵਾ ਲੈਂਦੇ ਹੋ। ਕਈ ਲੋਕ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਸ ਨੂੰ ਚਾਰੇ ਪਾਸੇ ਦੱਸ ਦਿੰਦੇ ਹਨ ਫਿਰ ਲੋਕਾਂ ਦੀ ਹਾਲਤ ਵਿਗੜ ਜਾਂਦੀ ਹੈ ਅਤੇ ਨਤੀਜਾ ਇਹ ਹੁੰਦਾ ਹੈ ਕਿ ਉਹ ਵਿਅਕਤੀ ਕੁਝ ਪ੍ਰਾਪਤ ਕਰਨ ਦੇ ਯੋਗ ਨਹੀਂ ਹੁੰਦੇ। ਫਿਰ ਤੁਹਾਨੂੰ ਲੋਕਾਂ ਦੀ ਹਾਏ ਲੈ ਕੇ ਬੈਠ ਜਾਂਦੀ ਹੈ। ਸਮਝ ਲਵੋ ਕਿ ਇਸ ਦੁਨੀਆ ਦੇ ਵਿੱਚ ਸਿਰਫ ਤੁਹਾਡੇ ਮਾਂ-ਬਾਪ ਹੀ ਹਨ ਜੋ ਤੁਹਾਨੂੰ ਅੱਗੇ ਵੱਧਦਾ ਦੇਖਣਾ ਚਾਹੁੰਦੇ ਹਨ, ਬਾਕੀ ਉਹ ਹਨ ਜੋ ਸਿਰਫ ਤੁਹਾਨੂੰ ਡਿੱਗਦਾ ਦੇਖਣਾ ਚਾਹੁੰਦੇ ਹਨ। ਇਸ ਲਈ ਆਪਣੀ ਭਾਵਨਾ ਨੂੰ ਆਪਣੇ ਅੰਦਰ ਰੱਖੋ, ਕਿਉਂਕਿ ਈਰਖਾ ਦੀ ਭਾਵਨਾ ਤੁਹਾਡੇ ਕੰਮ ਨੂੰ ਵਿਗਾੜ ਸਕਦੀ ਹੈ। ਇਸ ਸਮੇਂ ਖਰਚੇ ਵੀ ਬਹੁਤ ਜ਼ਿਆਦਾ ਹੁੰਦੇ ਨਜ਼ਰ ਆ ਰਹੇ ਹਨ, ਕਿਉਂਕਿ ਬਾਰਾਂ ਮਾਰਚ ਦੇ ਮੌਕੇ ਤੇ ਸ਼ੁੱਕਰ ਰਾਸ਼ੀ ਦੇ ਅੱਠਵੇਂ ਘਰ ਦੇ ਵਿੱਚ ਹੋਣ ਵਾਲਾ ਪਰਿਵਰਤਨ ਅਤੇ ਚੰਦਰਮਾ ਅਤੇ ਮੰਗਲ ਦਾ ਅਚਨਚੇਤ ਹੋ ਰਿਹਾ ਹੈ, ਤੁਹਾਡੇ ਖਰਚਿਆਂ ਦੇ ਵਿੱਚ ਵਾਧਾ ਕਰਨ ਵਾਲਾ ਹੈ। ਵਧੇਰੇ ਖਰਚ ਉੱਤੇ ਕਾਬੂ ਨਾ ਰੱਖਿਆ ਗਿਆ ਤਾਂ ਬਹੁਤ ਧਨ ਦੌਲਤ ਦਾ ਨੁਕਸਾਨ ਹੋ ਸਕਦਾ ਹੈ। ਤੁਹਾਡਾ ਵਿਵਾਦ ਬਹੁਤ ਵੱਡਾ ਹੋ ਸਕਦਾ ਹੈ। ਤੁਹਾਡਾ ਮਾਨਸਿਕ ਸੰਤੁਲਨ ਥੋੜ੍ਹਾ ਵਿਗੜ ਸਕਦਾ ਹੈ। ਤੁਹਾਨੂੰ ਤਣਾਅ ਮਹਿਸੂਸ ਹੋਣ ਲੱਗੇਗਾ ਕਿ ਮੇਰੇ ਕੋਲ ਕੋਈ ਪੈਸਾ ਨਹੀਂ ਬਚਿਆ। ਸਾਡੀ ਸਭ ਤੋਂ ਵੱਡੀ ਖੁਸ਼ੀ ਤਾਂ ਪੈਸਾ ਹੈ। ਕਿਸੇ ਦੇ ਚਿਹਰੇ ਤੇ ਮੁਸਕਰਾਹਟ ਪੈਸਿਆਂ ਦੇ ਨਾਲ ਜੁੜੀ ਹੁੰਦੀ ਹੈ। ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਚੰਗੀ ਰਕਮ ਆ ਰਹੀ ਹੈ, ਚੰਗੀ ਰਕਮ ਬਚਾਈ ਜਾ ਰਹੀ ਹੈ, ਤਾਂ ਅਸੀਂ ਖੁਸ਼ ਹੋ ਜਾਂਦੇ ਹਾਂ, ਪਰ ਜੇ ਥੋੜ੍ਹਾ ਜਿਹਾ ਪੈਸਾ ਖਤਮ ਹੋ ਜਾਵੇ ਤਾਂ ਅਸੀਂ ਵੀ ਦੁਖੀ ਹੋ ਜਾਂਦੇ ਹਾਂ। ਤੁਹਾਡੀ ਕੁਝ ਗਲਤ ਸਦਭਾਵਨਾ ਦੇ ਨਾਲ ਤੁਹਾਡਾ ਮੂਡ ਉਦਾਸ ਹੁੰਦਾ ਹੈ। ਜਦੋਂ ਹੀ ਤੁਹਾਡੀ ਲਾਈਫ ਦੇ ਵਿੱਚ ਪੈਸਾ ਆ ਜਾਵੇ ਤਾਂ ਤੁਹਾਨੂੰ ਸੰਤੁਸ਼ਟੀ ਦਾ ਅਹਿਸਾਸ ਹੁੰਦਾ ਹੈ। ਇਸ ਮਹੀਨੇ ਤੁਹਾਡੇ ਲਈ ਬਹੁਤ ਸਾਰੇ ਚੰਗੇ ਕੰਮ ਹੋਣ ਵਾਲੇ ਹਨ, ਪਰ ਵਿਅਕਤੀ ਦੀ ਗਤੀਵਿਧੀ ਤੇ ਨਜ਼ਰ ਰੱਖੋ ਕਿ ਕੌਣ ਤੁਹਾਡੇ ਨਾਲ ਹੈ, ਕੌਣ ਤੁਹਾਡੇ ਵਿਰੁੱਧ ਹੈ, ਕੌਣ ਤੁਹਾਡਾ ਆਪਣਾ ਹੈ, ਕੌਣ ਤੁਹਾਡੇ ਪਿੱਛੇ ਛੁਰਾ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਕਿਸੇ ਕਾਰਨ ਤੁਹਾਡੇ ਮਨ ਦੇ ਵਿੱਚ ਉਲਝਣ ਰਹੇਗੀ। ਹਾਲਾਂਕਿ ਤੁਹਾਡੀ ਸਮਝਦਾਰੀ ਅਤੇ ਸਹੀ ਆਚਰਣ ਨਾਲ ਤੁਸੀਂ ਸਮੱਸਿਆਵਾਂ ਨੂੰ ਚੰਗੀ ਤਰ੍ਹਾਂ ਹੱਲ ਕਰ ਸਕੋਗੇ। ਦਫ਼ਤਰ ਦੇ ਵਿੱਚ ਕੋਈ ਅਧਿਕਾਰੀ ਦੇ ਨਾਲ ਮੀਟਿੰਗ ਸਫਲ ਨਾ ਹੋਣ ਤੇ ਮਨ ਦੇ ਵਿੱਚ ਕੁਝ ਤਣਾਅ ਰਹੇਗਾ। ਜੇਕਰ ਤਣਾਅ ਵੱਧਦਾ ਹੈ ਤਾਂ ਤੁਹਾਡੀ ਸਿਹਤ ਤੇ ਅਸਰ ਪਵੇਗਾ। ਇੱਥੇ ਛੋਟੀਆਂ-ਮੋਟੀਆਂ ਸਮੱਸਿਆਵਾਂ ਹਨ, ਪਰ ਤੁਹਾਨੂੰ ਪਰ ਤੁਹਾਨੂੰ ਆਪਣਾ ਦਿਲ ਨਹੀਂ ਛੱਡਣਾ। ਤੁਸੀਂ ਇਸ ਨੂੰ ਨਿਯਮਿਤ ਕਰਦੇ ਰਹੋ। ਤੁਹਾਨੂੰ ਦੱਸ ਦਈਏ ਕਿ ਬਹੁਤੇ ਕੰਮ ਥੋੜ੍ਹੀ ਮਿਹਨਤ ਨਾਲ ਪੂਰੇ ਹੋ ਜਾਣਗੇ। ਥੋੜ੍ਹੀ ਜਿਹੀ ਕੋਸ਼ਿਸ਼ ਦਾ ਮਤਲਬ ਹੈ ਕਿ ਉਹ ਕੰਮ ਥੋੜ੍ਹੇ ਜਿਹੇ ਯਤਨਾਂ ਦੇ ਨਾਲ ਪੂਰੇ ਹੋ ਜਾਣਗੇ। ਤੁਹਾਡਾ ਸਮਾਂ ਬਰਬਾਦ ਨਹੀਂ ਹੋਵੇਗਾ, ਸਗੋਂ ਕੁਝ ਨਵਾਂ ਸਿੱਖਣ ਦੇ ਵਿੱਚ ਆਵੇਗਾ। ਤੁਹਾਨੂੰ ਇਸ ਸਮੇਂ ਨੂੰ ਤਜਰਬੇਕਾਰ ਲੋਕਾਂ ਨਾਲ ਗੱਲਬਾਤ ਕਰਕੇ ਆਪਣੇ ਸੰਪਰਕ ਦਾ ਘੇਰਾ ਵਧਾਉਣ ਦੇ ਵਿੱਚ ਲਗਾਉਣਾ ਹੋਵੇਗਾ। ਪਰਿਵਾਰ ਦੇ ਨਾਲ ਜੁੜੀ ਕੋਈ ਸਮੱਸਿਆ ਹੱਲ ਹੋਣ ਵਾਲੀ ਹੈ, ਜਿਸ ਨਾਲ ਤਣਾਅ ਦੂਰ ਹੋ ਜਾਵੇਗਾ। ਜੋ ਪੈਸਾ ਤੁਹਾਨੂੰ ਲੰਮੇ ਸਮੇਂ ਤੋਂ ਨਹੀਂ ਮਿਲ ਰਿਹਾ ਸੀ, ਉਹ ਪੈਸਾ ਹੁਣ ਜਲਦ ਮਿਲ ਜਾਵੇਗਾ। ਕਈ ਵਾਰ ਤੁਹਾਨੂੰ ਇਹ ਮਹਿਸੂਸ ਹੋਵੇਗਾ ਕਿ ਤੁਹਾਡੇ ਸੁਭਾਅ ਕਾਰਨ ਲੋਕ ਤੁਹਾਡਾ ਫਾਇਦਾ ਉਠਾ ਰਹੇ ਨੇ। ਕਈ ਵਾਰ ਅਜਿਹਾ ਹੁੰਦਾ ਹੈ ਕਿ ਲੋਕ ਹਮੇਸ਼ਾ ਮਦਦ ਮੰਗਦੇ ਹਨ ਅਤੇ ਤੁਰੰਤ ਤੁਸੀਂ ਹਾਂ ਕਰ ਦਿੰਦੇ ਹੋ। ਅਸੀਂ ਸੋਚਦੇ ਹਾਂ ਕਿ ਨਾ ਕਹਿਣ 'ਤੇ ਅਸੀਂ ਆਪਣੇ ਅੰਦਰ ਸ਼ਰਮ ਮਹਿਸੂਸ ਕਰਦੇ ਹਾਂ। ਅਸੀਂ ਅੰਦਰੋਂ ਭਾਵੁਕ ਹੋ ਜਾਂਦੇ ਹਾਂ ਉਸ ਵਿਅਕਤੀ ਦਾ ਰੋਂਦਾ ਚਿਹਰਾ ਦੇਖ ਕੇ, ਉਸ ਦੀ ਗੱਲ ਸੁਣ ਕੇ ਅਸੀਂ ਭਾਵੁਕ ਹੁੰਦੇ ਹਾਂ, ਉਸ ਦੇ ਪਿਆਰ ਭਰੇ ਸ਼ਬਦ ਸੁਣ ਕੇ ਅਸੀਂ ਪਿਘਲ ਜਾਂਦੇ ਹਾਂ, ਉਸ ਨੂੰ ਹਾਂ ਕਹਿ ਦਿੰਦੇ ਹਾਂ। ਦੋਸਤੋ, ਕਦੇ ਵੀ ਕਿਸੇ ਦੇ ਸਾਹਮਣੇ ਭਾਵੁਕ ਹੋ ਕੇ ਝੱਟ ਹਾਂ ਨਹੀਂ ਕਰਨੀ ਚਾਹੀਦੀ ਅਤੇ ਦੂਜਾ ਬੰਦਾ ਹਰ ਵਾਰ ਤੁਹਾਡਾ ਫਾਇਦਾ ਉਠਾਉਂਦਾ ਹੈ ਅਤੇ ਤੁਹਾਨੂੰ ਲੋਕਾਂ ਨੂੰ ਇਸ ਤਰ੍ਹਾਂ ਤੁਹਾਡਾ ਫਾਇਦਾ ਚੁੱਕਣ ਨਹੀਂ ਦੇਣਾ ਚਾਹੀਦਾ। ਜੇਕਰ ਤੁਹਾਡੇ ਕੋਲ ਤਾਕਤ ਹੈ ਤਾਂ ਮਦਦ ਕਰੋ, ਪਰ ਜੇ ਤੁਸੀਂ ਨਹੀਂ ਕਰ ਸਕਦੇ ਤਾਂ ਤੁਹਾਨੂੰ ਨਾ ਕਹਿਣੀ ਹੋਵੇਗੀ। ਆਪਣੇ ਆਪ ਦਾ ਨੁਕਸਾਨ ਨਾ ਕਰੋ ਅਤੇ ਹਾਂ ਜਾਂ ਨਾ ਦੇ ਵਿੱਚ ਬੋਲਣਾ ਸਿੱਖੋ। ਜੀਵਨ ਦੇ ਵਿੱਚ ਇਹ ਬਹੁਤ ਜ਼ਰੂਰੀ ਹੈ, ਖਾਸ ਕਰਕੇ ਕਲਯੁੱਗ ਦੇ ਇਸ ਦੌਰ ਦੇ ਵਿੱਚ। ਕੋਈ ਵੀ ਰੁਕਿਆ ਹੋਇਆ ਕੰਮ ਤਿੰਨ ਦਿਨਾਂ ਦੇ ਵਿੱਚ ਦੁਬਾਰਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਆਪਣਾ ਕੰਮ ਪੂਰੀ ਗੰਭੀਰਤਾ ਦੇ ਨਾਲ ਕਰਨਾ ਚਾਹੀਦਾ ਹੈ ਅਤੇ ਪਾਰਦਰਸ਼ਤਾ ਬਣਾਈ ਰੱਖਣੀ ਚਾਹੀਦੀ ਹੈ। ਸਾਂਝੇਦਾਰੀ ਦੇ ਮਾਮਲਿਆਂ ਦੇ ਵਿੱਚ ਉਚਿਤ ਪ੍ਰਬੰਧ ਬਣੇ ਰਹਿਣਗੇ। ਸਰਕਾਰੀ ਨੌਕਰੀ ਵਿੱਚ ਤੁਹਾਨੂੰ ਕੋਈ ਚੰਗਾ ਕੰਮ ਸੌਂਪਿਆ ਜਾ ਸਕਦਾ ਹੈ, ਜਿਸ ਨਾਲ ਤੁਹਾਨੂੰ ਹੋਰ ਸਫਲਤਾ ਮਿਲੇਗੀ। ਪਰ ਜੇਕਰ ਕੋਈ ਸਰਕਾਰੀ ਕਾਰਵਾਈ ਤੁਹਾਡੇ ਵਿਰੁੱਧ ਹੋ ਰਹੀ ਹੈ ਤਾਂ ਥੋੜ੍ਹਾ ਸੁਚੇਤ ਰਹੋ, ਕਿਉਂਕਿ ਜੇਕਰ ਤੁਸੀਂ ਕੋਈ ਵੀ ਗਲਤ ਕਦਮ ਚੁੱਕੋ ਤਾਂ ਉਲਟਾ ਵੀ ਹੋ ਸਕਦਾ ਹੈ। ਪਰ ਜੇ ਤੁਸੀਂ ਇਮਾਨਦਾਰੀ ਦੇ ਨਾਲ ਆਪਣੇ ਹੱਕਾਂ 'ਤੇ ਡਟੇ ਰਹੋਗੇ ਤਾਂ ਜਿੱਤ ਤੁਹਾਡੀ ਹੋਵੇਗੀ। ਤੁਹਾਡਾ ਨਾਮ ਜ਼ਿੰਦਗੀ ਦੇ ਵਿੱਚ ਹਮੇਸ਼ਾ ਗੂੰਜਦਾ ਰਹੇਗਾ। ਪੈਸਾ ਕਮਾਉਣਾ ਹਰ ਕੋਈ ਚਾਹੁੰਦਾ ਹੈ, ਪਰ ਕਈ ਵਾਰ ਜ਼ਿੰਦਗੀ ਦੇ ਵਿੱਚ ਅਜਿਹੇ ਹਾਲਾਤ ਬਣ ਜਾਂਦੇ ਹਨ ਕਿ ਸਾਨੂੰ ਪਿਆਰ ਅਤੇ ਪੈਸਾ ਉਹਨਾਂ ਵਿੱਚੋਂ ਇੱਕ ਨੂੰ ਚੁਣਨਾ ਹੁੰਦਾ ਹੈ। ਬਹੁਤ ਸਾਰੇ ਬੇਵਕੂਫ ਲੋਕ ਪੈਸੇ ਦੀ ਚੋਣ ਕਰਨਾ ਪਸੰਦ ਕਰਦੇ ਹਨ, ਪਰ ਜ਼ਿੰਦਗੀ ਦੇ ਵਿੱਚ ਜਦੋਂ ਵਿਅਕਤੀ ਕੋਲ ਪੈਸਾ ਹੁੰਦਾ ਹੈ ਤਾਂ ਰਿਸ਼ਤੇ ਨਹੀਂ ਹੁੰਦੇ ਅਤੇ ਉਸ ਤੋਂ ਬਾਅਦ ਉਸ ਪੈਸੇ ਦਾ ਕੋਈ ਮੁੱਲ ਨਹੀਂ ਹੁੰਦਾ। ਇਸ ਲਈ ਆਪਣੇ ਧਰਮ ਨੂੰ, ਆਪਣੀ ਪਤਨੀ ਨੂੰ, ਆਪਣੇ ਮਾਤਾ ਪਿਤਾ ਨੂੰ, ਆਪਣੇ ਭੈਣ ਭਰਾਵਾਂ ਨੂੰ ਮਹੱਤਵ ਦਿਓ। ਜੇਕਰ ਉਹ ਤੁਹਾਡੇ ਨਾਲ ਖੜ੍ਹੇ ਹਨ ਤਾਂ ਤੁਹਾਡੇ ਅੰਦਰ ਬਹੁਤ ਹਿੰਮਤ ਆ ਜਾਂਦੀ ਹੈ। ਜੇਕਰ ਤੁਸੀਂ ਸਭ ਕੁਝ ਗਵਾ ਲੈਂਦੇ ਹੋ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਤੁਸੀਂ ਜ਼ਿੰਦਗੀ ਵਿੱਚ ਬਹੁਤ ਕੁਝ ਪ੍ਰਾਪਤ ਕਰੋਗੇ।
ਜੇਕਰ ਤੁਸੀਂ ਸੋਚਦੇ ਹੋ ਕਿ ਇਸ ਦੁਨੀਆ ਦੇ ਵਿੱਚ ਸਭ ਤੋਂ ਖੁਸ਼ ਵਿਅਕਤੀ ਉਹ ਹੈ ਜਿਸ ਕੋਲ ਬਹੁਤ ਸਾਰਾ ਪੈਸਾ ਹੈ, ਤਾਂ ਇਹ ਤੁਹਾਡੀ ਗਲਤਫਹਿਮੀ ਹੈ, ਕਿਉਂਕਿ ਜਿਸ ਵਿਅਕਤੀ ਦੇ ਕੋਲ ਤਿੰਨ ਚੀਜ਼ਾਂ ਹਨ, ਅਸਲ ਵਿੱਚ ਉਹ ਸਭ ਖੁਸ਼ ਇਨਸਾਨ ਹੈ। ਪਹਿਲੀ ਗੱਲ ਉਹ ਹੈ ਜਿਸ ਦੇ ਜਿਸ ਦੇ ਸਿਰ ਦੇ ਉੱਤੇ ਕਿਸੇ ਕਿਸਮ ਦਾ ਕੋਈ ਕਰਜ਼ਾ ਨਹੀਂ ਹੈ। ਦੂਸਰੀ ਗੱਲ, ਜੋ ਸਵੇਰੇ ਸ਼ਾਮ ਆਪਣੇ ਪਰਿਵਾਰ ਦੇ ਨਾਲ ਬੈਠਦਾ ਹੈ। ਤੀਸਰੀ ਗੱਲ ਕਿ ਤੁਹਾਨੂੰ ਆਪਣਾ ਸ਼ਹਿਰ ਛੱਡ ਕੇ ਜਾਣਾ ਨਹੀਂ ਪਿਆ। ਜੇਕਰ ਤੁਹਾਡੇ ਕੋਲ ਇਹ ਤਿੰਨ ਚੀਜ਼ਾਂ ਹਨ ਤਾਂ ਹੇਠਾਂ ਕਮੈਂਟ ਦੇ ਵਿੱਚ ਦੱਸੋ ਕਿ ਤੁਸੀਂ ਇਸ ਸੰਸਾਰ ਦੇ ਸਭ ਤੋਂ ਖੁਸ਼ਹਾਲ ਵਿਅਕਤੀ ਹੋ ਅਤੇ ਜੇਕਰ ਧਰਮ ਸੰਕਟ ਬਣ ਜਾਂਦਾ ਹੈ ਤਾਂ ਤੁਸੀਂ ਆਪਣੇ ਪਰਿਵਾਰ ਦੀ ਚੋਣ ਕਰੋਗੇ, ਨਾ ਕਿ ਕਿਸੇ ਵੀ ਪੈਸੇ ਦੀ, ਕਿਉਂਕਿ ਤੁਹਾਨੂੰ ਬਹੁਤ ਸਾਰੇ ਦਿਨਾਂ ਦੇ ਵਿੱਚ ਮਿਲੇ ਜੁਲੇ ਨਤੀਜੇ ਦੇਖਣ ਨੂੰ ਮਿਲਣਗੇ। ਤੁਸੀਂ ਜੋ ਵੀ ਕੰਮ ਕਰ ਰਹੇ ਹੋ ਉਸ ਨੂੰ ਭਾਵਨਾ ਨਾਲ ਕਰੋ, ਪਰ ਇਹ ਸੋਚ ਕੇ ਕਰੋ ਕਿ ਮੇਰੇ ਲਈ ਕੀ ਸਹੀ ਰਹੇਗਾ ਅਤੇ ਮੇਰੇ ਲਈ ਕੀ ਗਲਤ ਹੋਵੇਗਾ। ਜੇ ਤੁਸੀਂ ਕੰਮ ਕਰੋਗੇ ਤਾਂ ਰੱਬ 'ਤੇ ਭਰੋਸਾ ਰੱਖੋ, ਪਰ ਭਰੋਸਾ ਰੱਖੋ ਜੋ ਸਭ ਨੂੰ ਦਿੰਦਾ ਹੈ, ਜਿਸ ਦੇ ਦਰ 'ਤੇ ਅਰਜ਼ ਕੀਤੀ ਜਾਂਦੀ ਹੈ। ਭਰੋਸੇ ਨੂੰ ਟੁੱਟਣ ਨਹੀਂ ਦੇਣਾ। ਇੱਛਾ ਪੂਰੀ ਹੋਣ 'ਚ ਇਹ ਥੋੜ੍ਹਾ ਸਮਾਂ ਲੱਗ ਸਕਦਾ ਹੈ, ਕਿਉਂਕਿ ਜੋ ਫਾਈਲ ਹੈ ਉਹ ਇੱਕੋ ਜਿਹੀ ਨਹੀਂ ਹੁੰਦੀ। ਇਸੇ ਤਰ੍ਹਾਂ ਜੇਕਰ ਤੁਹਾਡੀ ਫਾਈਲ ਥੋੜ੍ਹੀ ਵੱਡੀ ਹੈ ਤਾਂ ਤੁਸੀਂ ਚਿੰਤਾ ਮਹਿਸੂਸ ਕਰੋਗੇ, ਪਰ ਤੁਹਾਨੂੰ ਪਰਮਾਤਮਾ ਵਿੱਚ ਵਿਸ਼ਵਾਸ ਕਾਇਮ ਰੱਖਣਾ ਪਵੇਗਾ, ਕਿਉਂਕਿ ਜੇਕਰ ਤੁਸੀਂ ਰੱਬ 'ਤੇ ਵਿਸ਼ਵਾਸ ਨਹੀਂ ਕਰਦੇ, ਤੁਸੀਂ ਜ਼ਿੰਦਗੀ ਵਿੱਚ ਅੱਗੇ ਨਹੀਂ ਵੱਧ ਸਕੋਗੇ। ਆਉਣ ਵਾਲੇ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ, ਤੁਸੀਂ ਗਤੀਵਿਧੀਆਂ ਦੇ ਵਿੱਚ ਰੁੱਝੇ ਰਹੋਗੇ। ਆਪਣੇ ਰੋਜ਼ਾਨਾ ਦੇ ਵਿਵਹਾਰ ਦੇ ਵਿੱਚ ਬਦਲਾਵ ਲਿਆਉਣ ਦੀ ਕੋਸ਼ਿਸ਼ ਕਰੋ ਅਤੇ ਆਪਣੀ ਕੁਸ਼ਲਤਾ ਦੇ ਵਿੱਚ ਸੁਧਾਰ ਕਰੋ। ਆਪਣੇ ਬੱਚੇ ਦੇ ਕੈਰੀਅਰ ਦੇ ਨਾਲ ਜੁੜੀਆਂ ਸਮੱਸਿਆਵਾਂ ਨੂੰ ਹੱਲ ਕਰੋ। ਕਿਸੇ ਮਹੱਤਵਪੂਰਨ ਵਿਅਕਤੀ ਦੀ ਮਦਦ ਮਦਦ ਬਹੁਤ ਮਦਦਗਾਰ ਹੋਵੇਗੀ। ਤੁਹਾਡਾ ਮਨੋਬਲ ਅਤੇ ਆਤਮ ਵਿਸ਼ਵਾਸ ਆਪਣੇ ਸਿਖਰ 'ਤੇ ਰਹੇਗਾ। ਕੋਰਟ ਕਚਹਿਰੀ ਦੇ ਨਾਲ ਸੰਬੰਧਿਤ ਮਾਮਲਾ ਜੋ ਚੱਲ ਰਿਹਾ ਹੈ ਉਹ ਬਹੁਤ ਹੀ ਜਲਦ ਹੱਲ ਹੋਣ ਵਾਲਾ ਹੈ। ਦੋ ਵਿਚਾਰਾਂ ਵਿੱਚ ਚੰਗਾ ਮੇਲ ਮਿਲਾਪ ਅਤੇ ਤੁਹਾਡੇ ਰਿਸ਼ਤੇਦਾਰਾਂ ਨਾਲ ਜੋ ਖਟਾਸ ਚੱਲ ਰਹੀ ਸੀ ਉਹ ਗੁੱਸੇ ਅਤੇ ਗੁੱਸੇ ਨਾਲ ਮਿਠਾਸ ਦੇ ਵਿੱਚ ਬਦਲਣ ਵਾਲੀ ਹੈ, ਪਰ ਤੁਹਾਨੂੰ ਆਪਣੇ ਆਪ 'ਤੇ ਕਾਬੂ ਰੱਖਣਾ ਪਏਗਾ, ਨਹੀਂ ਤਾਂ ਸਮੇਂ ਦੇ ਨਾਲ ਹਾਲਾਤ ਵਿਗੜ ਸਕਦੇ ਹਨ। ਹੁਣ ਅਸੀਂ ਤੁਹਾਨੂੰ ਇਸ ਦੇ ਉਪਾਅ ਦੱਸਣ ਜਾ ਰਹੇ ਹਾਂ। ਕੁੰਭ ਰਾਸ਼ੀ ਵਾਲਿਆਂ ਨੇ ਇਹਨਾਂ ਉਪਾਅ ਨੂੰ ਬਹੁਤ ਹੀ ਧਿਆਨ ਦੇ ਨਾਲ ਸੁਣਨਾ ਹੈ ਅਤੇ ਕਰਨਾ ਹੈ। ਸਭ ਤੋਂ ਪਹਿਲਾਂ ਇਹਨਾਂ ਉਪਾਅ 'ਤੇ ਧਿਆਨ ਦਿਓ। ਤੁਸੀਂ ਸੋਮਵਾਰ ਨੂੰ ਸ਼ਹਿਦ ਦੀ ਧਾਰਾ ਦੇ ਨਾਲ ਮਹਾਦੇਵ ਨੂੰ ਅਭਿਸ਼ੇਕ ਕਰਨਾ ਹੈ ਅਤੇ ਸ਼ਹਿਦ ਦਾ ਪ੍ਰਵਾਹ ਇੱਕ ਸਾਰ 'ਚ ਹੋਣਾ ਚਾਹੀਦਾ ਹੈ।
ਸ਼ਿਵਲਿੰਗ ਪੁਰਾਣੀ ਦਾ ਪਾਠ ਕਰਨਾ ਹੈ, ਉੱਥੇ ਹੀ ਖੜੇ ਰਹਿਣਾ ਹੈ ਤੇ ਇਹ ਤੁਹਾਡੀਆਂ ਬਿਮਾਰੀਆਂ ਨੂੰ ਦੂਰ ਕਰਦਾ ਹੈ। ਤੁਹਾਨੂੰ ਆਪਣੇ ਕੈਰੀਅਰ ਦੇ ਵਿੱਚ ਸਫਲਤਾ ਮਿਲਦੀ ਹੈ ਅਤੇ ਧਨ ਪ੍ਰਾਪਤੀ ਦਾ ਰਸਤਾ ਵੀ ਆਸਾਨ ਹੁੰਦਾ ਹੈ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਬਾਰੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।